ਸੁਬਿਹ ਦੇ ਸਰਕਾਰੀ ਸਕੂਲਾਂ ਵਿਖੇ ਵਿੱਦਿਆ ਦਾ ਸਤਰ ਉਪਰ ਚੱਕਣ ਲਈ ਸੂਬਾ ਸਰਕਾਰ ਵੱਲੋਂ ਲਗਾਤਾਰ ਪ੍ਰਯਾਸ ਕੀਤੇ ਜਾ ਰਹੇ ਨੇ ਜਿਸ ਦੇ ਚੱਲਦੇ ਜਿੱਥੇ ਸੂਬਾ ਸਰਕਾਰ ਵੱਲੋਂ ਸਕੂਲ ਆਫ ਐਮਿਨੈਂਸ ਬਣਾਏ ਜਾ ਰਹੇ ਨੇ ਉੱਥੇ ਹੀ ਦੂਜੇ ਪਾਸੇ ਸਰਕਾਰੀ ਸਕੂਲਾਂ 'ਚ ਪੜਨ ਵਾਲੇ ਵਿਦਿਆਰਥੀਆਂ ਵੱਲੋਂ ਸਕੀਮਾਂ ਚਲਾਈਆਂ ਜਾ ਰਹੀਆਂ ਨੇ ਤਾਂ ਜੋ ਸਰਕਾਰੀ ਸਕੂਲਾਂ 'ਚੋਂ ਪੜ੍ਹਾਈ ਕਰਨ ਵਾਲੇ ਬੱਚਿਆਂ ਦੀ ਵਿੱਦਿਅਕ ਯੋਗਤਾ ਦਾ ਪਤਾ ਚੱਲ ਸਕੇ ਅਤੇ ਇਸ ਦੇ ਚੱਲਦੇ ਸੂਬਾ ਸਰਕਾਰ ਵੱਲੋਂ ਨਮਮੈਂਸ ਐਸਕੀਮ ਦੀ ਤਾਹਿਤ ਸਕਾਲਰਸ਼ਿਪ ਯੋਜਨਾ ਸ਼ੁਰੂ ਕੀਤੀ ਗਈ ਜਿਸ ਵਿੱਚ ਪੰਜਾਬ ਪਰਤਵਿਦਿਆਰਥੀਆਂ ਨੇ ਹਿੱਸਾ ਲਿਆ ਤੇ ਜੇਕਰ ਜ਼ਿਲ੍ਹਾ ਪਠਾਨਕੋਟ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਪਠਾਨਕੋਟ ਦੇ ਸਰਕਾਰੀ ਸਕੂਲ ਰਾਜਪੂਰਾ ਦੇ ਚਾਰ ਵਿਦਿਆਰਥੀਆਂ ਨੇ ਬਾਜ਼ੀ ਮਾਰੀ ਅਤੇ ਜ਼ਿਲ੍ਹੇ ਦੇ ਪਠਾਨਕੋਟ ਤੋਂ ਇਸ ਸਕੂਲ ਦੇ ਤਿੰਨ ਵਿਦਿਆਰਥੀ ਪਹਿਲੇ ਦੂਸਰੇ ਤੇ ਤੀਜੇ ਨੰਬਰ ਤੇ ਆਏ ਨੇ ਜਿਨ੍ਹਾਂ ਨੂੰ ਸਰਕਾਰ ਵੱਲੋਂ 12ਵੀਂ ਜਮਾਤ ਤੱਕ 12000 ਰੁਪਏ ਦੀ ਸਕਾਲਰਸ਼ਿਪ ਹਰ ਸਾਲ ਮਿਲੇਗੀ ਪੰਜੂ ਵਾਲਾ ਹੈਡਮਿਸਟ्रेस گورਨਮੈਂਟ ਹਾਈ ਸਕੂਲ ਰਾਜਕਰੂੜਾ ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਇਹ ਖੁਸ਼ੀ ਸਾਂਝੀ ਕਰਦੀ ਆ ਕਿ ਸੈਸ਼ਨ 2024-25 ਵਿੱਚ ਮੇਰੇ 8th ਕਲਾਸ ਦੇ ਬੱਚਿਆਂ ਨੇ ਐਨਐਮਐਮਐਸ ਨੈਸ਼ਨਲ ਮੀਨਸ ਕਾ ਮੈਰਿਟ ਸਕੀਮ ਦਾ ਟੈਸਟ ਕ੍ਰੈਕ ਕੀਤਾ ਹੈ ਚਾਰ ਬੱਚਿਆਂ ਨੇ ਟੈਸਟ ਕਲੀਅਰ ਕੀਤਾ ਹੈ ਔਰ ਇਹਨਾਂ ਵਿੱਚੋਂ ਜੋ ਤਿੰਨ ਬੱਚੇ ਹੈ ਉਹ ਡਿਸਟ੍ਰਿਕਟ ਦੇ ਵਿੱਚ ਪਹਿਲੀਆਂ ਤਿੰਨ ਪੋਜੀਸ਼ਨ ਹਾਸਲ ਕੀਤੀਆਂ ਇਹਨਾਂ ਨੇ ਵਿਨੇਸ਼ ਲਾਰੀਆ 148 ਮਾਰਕਸ ਔਰ ਅਨਮੋਲ 147 ਹਵੀਸ਼ 140 ਔਰ ਪ੍ਰਿਆੰਚੂ 102 ਮਾਰਕਸ ਇਹਨਾਂ ਨੇ ਲਏ ਹੈ 148 ਮਾਰਕਸ ਆਈ ਥਿੰਕ ਕਿ ਪੰਜਾਬ ਵਿੱਚ 3rd ਪੋਜੀਸ਼ਨ ਹੈ ਬੜੇ ਹੀ ਹੁਨਰਵਰ ਬੱਚਿਆਂ ਨੇ ਇਹ ਟੈਸਟ ਕੁਆਲੀਫਾਈ ਕੀਤਾ ਔਰ ਇਹਨਾਂ ਬੱਚਿਆਂ ਨੂੰ ਹਰ ਸਾਲ 12000 ਸਕਾਲਰਸ਼ਿਪ ਇਹਨਾਂ ਨੂੰ ਮਿਲੇਗੀ 4 ਸਾਲ ਜਦ ਤੱਕ ਇਹ ਪਲੱਸ 2 ਕੰਪਲੀਟ ਕਰ ਜਾਣਗੇ ਔਰ ਬੜਾ ਹੀ ਵਧੀਆ ਸਰਕਾਰ ਵੱਲੋਂ ਵੀ ਇਹ ਉਪਰਾਲਾ ਹੈ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗੀ ਕਿ ਮੇਰੇ ਸਕੂਲ ਵਿੱਚ 2021 ਤੋਂ ਲੈ ਕੇ ਹੁਣ ਤੱਕ 21 ਸਟੂਡੈਂਟਸ ਨੇ ਇਹ ਐਗਜ਼ਾਮ ਕਲੀਅਰ ਕਰ ਲਿਆ ਔਰ ਉਹ ਸਕਾਲਰਸ਼ਿਪ ਪ੍ਰਾਪਤ ਕਰ ਰਹੇ ਹਨ। ਮੇਰੇ ਸਕੂਲ 2024-25 ਦੇ ਸਾਰੇ ਨਤੀਜੇ ਬਹੁਤ ਹੀ ਵਧੀਆ ਨੇ। ਕਿਸੇ ਵੀ ਤਰ੍ਹਾਂ ਦਾ ਕੰਪੀਟੀਸ਼ਨ ਹੁੰਦਾ ਹੈ ਤੇ ਡਿਸਟ੍ਰਿਕਟ ਲੈਵਲ ਤੇ ਆ ਚਾਹੇ ਬਲਾਕ ਲੈਵਲ ਤੇ ਆ ਮੇਰੇ ਵਿਦਿਆਰਥੀ ਬੈਸਟ ਪਰਫਾਰਮ ਕਰਕੇ ਆਉਂਦੇ ਆ ਮੇਰੇ ਸਟੂਡੈਂਟ। ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਕਿਉਂਕਿ ਇਸ ਕੰਪੀਟੀਸ਼ਨ ਵਿੱਚ ਪਿਛਲੇ ਸਾਲ 23-24 ਵਿੱਚ ਵੀ ਮੇਰੇ ਬੱਚਿਆਂ ਨੇ ਜ਼ਿਲ੍ਹੇ ਦੇ ਵਿੱਚ ਫਰਸਟ ਫਰਸਟ ਪੋਜੀਸ਼ਨ ਹਾਸਲ ਕੀਤੀ ਸੀ ਔਰ ਸਟੇਟ ਲੈਵਲ 'ਚ ਜੇ ਕੰਪੀਟ ਕਰਕੇ ਆਈ ਸੀ ਔਰ ਇਸ ਸਾਲ ਸੇਮ ਇਹਨਾਂ ਨੇ ਉਹ ਪੋਜੀਸ਼ਨ ਨੂੰ ਰੀਟੇਨ ਰੱਖਿਆ ਔਰ ਇਸ ਸਾਲ ਵੀ ਬੱਚਾ ਨੇ ਡਿਸਟ੍ਰਿਕਟ ਵਿੱਚ ਯੂਆ ਫਰਸਟ ਪੋਜੀਸ਼ਨ ਹਾਸਲ ਕੀਤੀ ਆ ਸਪੋਰਟਸ ਦੇ ਵਿੱਚ ਵੀ ਬਹੁਤ ਵਧੀਆ ਮੇਰੇ ਬੱਚੇ ਜਿਹੜੇ ਪਰਫਾਰਮ ਕਰਕੇ ਆਉਂਦੇ ਆ ਔਰ ਅੱਛੀ ਪੋਜੀਸ਼ਨਸ ਲੈ ਕੇ ਆਉਂਦੇ ਆ ਇੱਕ ਬੱਚੇ ਨੇ ਸਟੇਟ ਲੈਵਲ ਦਾ ਜਿਹੜਾ ਬੈਡਮਿੰਟਨ ਦੇ ਵਿੱਚ ਫਰਸਟ ਪੋਜੀਸ਼ਨ ਹਾਸਲ ਕੀਤੀ ਸੀ ਸਟੇਟ ਲੈਵਲ ਤੇ ਬੈਡਮਿੰਟਨ ਦੇ ਵਿੱਚ ਔਰ ਮੈਂ ਇਥੋਂ ਦੀ ਪਬਲਿਕ ਨੂੰ ਇਹੀ ਅਪੀਲ ਕਰਨਾ ਚਾਹਾਂਗੀ कि ਆਪਣੇ ਬੱਚਿਆਂ ਨੂੰ ਗਵਰਨਮੈਂਟ ਹਾਈ ਸਕੂਲ ਰਾਜਪੁਰਾ ਦੇ ਵਿੱਚ ਦਾਖਲ ਕਰਵਾਓ ਤੇ ਉਹਨਾਂ ਦਾ ਫਿਊਚਰ ਬ੍ਰਾਈਟ ਬਣਾਓ। ਮੁਕੇ ਦੀ ਸਰਕਾਰ ਵੱਲੋਂ ਵੀ ਬੜੇ ਹੀ ਅੱਛੇ ਉਪਰਾਲੇ ਕੀਤੇ ਜਾ ਰਹੇ ਆ ਸਰਕਾਰੀ ਸਕੂਲਾਂ ਦੇ ਵਿੱਚੋਂ ਵੈਲ ਕੁਆਲੀਫਾਈਡ ਸਟਾਫ ਹੈ, ਕੁਸ ਮਿਲਦੀਆਂ 8 ਤੱਕ ਯੂਨੀਫਾਰਮ, ਮਿਡ-ਡੇ ਮੀਲ, ਐਵਰੀ ਫੈਸਿਲਿਟੀ। ਐਵਰੀ ਕਲਾਸਰੂਮ ਇਨ ਮਾਈ ਸਕੂਲਸ ਸਮਾਰਟ ਕਲਾਸਰੂਮ ਇੰਟਰਐਕਟਿਵ ਪੈਨਲ ਦੇ ਥਰੂ ਪੜਾਈ ਕਰਵਾਈ ਜਾਂਦੀ ਹੈ ਬੱਚਿਆਂ ਨੂੰ। ਤੇ ਇੰਨੀ ਆ ਫੈਸਿਲਿਟੀਆਂ ਦੇ ਬਾਵਜੂਦ ਮੈਂ ਪੇਰੈਂਟਸ ਨੂੰ ਇਹੀ ਅਪੀਲ ਕਰਾਂਗੀ ਕਿ ਇਧਰ ਉਧਰ ਭਟਕਣਾ ਛੱਡ ਕੇ ਆਪਣੇ ਬੱਚਿਆਂ ਨੂੰ ਗਵਰਨਮੈਂਟ ਹਾਈ ਸਕੂਲ ਰਾਜਪੂਰਾ ਵਿੱਚ ਦਾਖਲ ਕਰਵਾਓ ਤੇ ਜੋ ਮਿਲ ਰਿਹਾ ਸਰਕਾਰੀ ਤੁਹਾਨੂੰ ਫਾਇਦੇ ਉਹਨਾਂ ਦਾ ਲਾਭ ਉਠਾਓ ਤੇ ਉਹਨਾਂ ਦੇ ਓਜਵਲ ਭਵਿੱਖ ਲਈ ਇਹਨਾਂ ਨੂੰ ਮੇਰੇ ਸਕੂਲ ਵਿੱਚ ਦਾਖਲ ਕਰਵਾਓ ਥੈਂਕ ਯੂ ਪਰ ਪੇਰੈਂਟ ਸਕੂਲ ਪੜਨ ਵਾਲੇ ਤੁਸੀਂ ਮੇਰਾ ਨਾਮ ਹਵੀਸ਼ ਕੁਮਾਰ ਹੈ ਮੈਂ ਸਰਕਾਰੀ ਹਾਈ ਮੈਂ ਗਵਰਨਮੈਂਟ ਹਾਈ ਸਕੂਲ ਰਾਜਪੂਰਾ ਵਿੱਚ ਪੜਦਾ ਹਾਂ ਅੱਜ ਕੱਲ੍ਹ ਅਸੀਂ ਐਨਮੈਸ ਦਾ ਐਗਜ਼ਾਮ ਪਾਸ ਕਰ ਲਿਆ ਤੇ ਸਾਡੇ ਸਕੂਲ ਦੇ ਵਿੱਚ ਕੁੱਲ 4 ਬੱਚਿਆਂ ਨੇ ਇਹ ਐਗਜ਼ਾਮ ਪਾਸ ਕੀਤਾ ਹੈ ਅਸੀਂ ਤਿੰਨ ਬੱਚੇ ਜ਼ਿਲ੍ਹਾ ਪੱਧਰ ਤੇ ਟੋਪ ਤੇ ਆਏ ਹਾਂ ਲੋਕ ਸਮਝਦੇ ਹਨ ਕਿ ਪ੍ਰਾਈਵੇਟ ਸਕੂਲ ਸਰਕਾਰੀ ਸਕੂਲ ਨਾਲੋਂ ਵਧੀਆ ਹੈ ਪਰ ਇਹ ਸਾਰਾ ਵਹਿਮ ਹੈ ਸਰਕਾਰੀ ਸਕੂਲ ਬਹੁਤ ਵਧੀਆ ਹਨ ਇੱਥੋਂ ਦੀ ਪੜ੍ਹਾਈ ਵੀ ਬਹੁਤ ਬਹੁਤ ਚੰਗੀ ਹੈ ਮੈਂ ਇੱਥੋਂ ਤੋਂ 6ਵੀਂ ਤੋਂ ਪੜ੍ਹਦਾ ਪੜਦਾ ਪੜ੍ਹਨਾ ਮੈਂ ਇੱਥੇ 6ਵੀਂ ਤੋਂ ਪੜ੍ਹ ਰਿਹਾ ਹਾਂ ਅਤੇ ਇਹਦੀ ਪੜ੍ਹਾਈ ਬਹੁਤ ਵਧੀਆ ਹੈ ਸਾਡੇ ਸਾਡੇ ਸਕੂਲ ਦੇ ਟੀਚਰ ਬਹੁਤ ਵਧੀਆ ਹਨ ਅਤੇ ਬਹੁਤ ਲਗਨ ਨਾਲ ਪੜ੍ਹਾਉਂਦੇ ਹਨ ਬਾਸ ਲੋਕ ਸਮਝਦੇ ਹਨ ਕਿ ਪ੍ਰਾਈਵੇਟ ਸਕੂਲ ਵਧੀਆ ਹੈ ਪਰ ਇਹ ਸਾਰਾ ਝੂਠ ਹੈ ਸਰਕਾਰੀ ਸਕੂਲ ਬਹੁਤ ਵਧੀਆ ਹਨ ਸਰਕਾਰ ਨੇ ਬਹੁਤ ਮਹਿੰਮ ਚਲਾਈ ਦੇ ਹਨ ਬੱਚਿਆਂ ਲਈ ਸਾਨੂੰ ਸਕੋਲਰਸ਼ਿਪ ਵੀ ਮਿਲਦੀ ਹੈ ਹੁਣ ਉਹ ਕਿੰਨੇ ਬੱਚਿਆਂ ਨੇ ਪਾਰਟਿਸਪੇਟ ਕੀਤਾ ਸੀਗਾ